ਸਾਲਾ ਕਦੀ ਕਹਿੰਦਾ ਮੈਂ ਬਰੋਟਿਆਂ, ਕਦੀ ਤੂੰ ਕਹਿੰਦਾ ਮੈਂ
ਜੰਡੀ ਦਾ। ਤੂੰ ਕਹਿੰਦਾ ਮੈਨੂੰ ਸਟਾਰਟਿੰਗ ਜਿੱਲੇ ਤੂੰ ਚਿੱਟਾ ਪੀਣ ਲੱਗਾ ਸੀ, ਜੰਡੀ ਦੇ ਕਿਹਾ ਸੀ ਨੀ ਮੈਨੂੰ?
ਆ ਮੈਂ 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 ਭੁੱਲ ਗਿਆ, ਮੈਨੂੰ ਮੈਂ ਚੰਡੀ ਗਿਆ।
ਤੈਨੂੰ ਕਿੱਦਾਂ ਨਾਂ ਭੁੱਲ ਗਿਆ?
ਸ਼ਹੀਦਪੁਰਾ ਪਿੰਡ।
ਪਹਿਲਾਂ ਗੱਲ ਸੁਣ, ਫੋਨ ਤਾਂ ਸੀ ਕਿੱਥੇ ਗਿਆ ਉਹਦਾ?
ਪਰੇ ਆ, ਪਰੇ ਆ।
ਆਇਆ ਚਾਚਾ, ਆਇਆ ਦੱਸੋ।
ਭਾਈ, ਆ ਬੰਦਾ ਦੇਖੋ, ਆ ਬੰਦਾ ਦੇਖੋ, ਪਿੰਡ ਚੜੋਲੀ ਵਿੱਚ ਚਿੱਟਾ ਪੀਂਦਾ ਫੜਿਆ ਗਿਆ। ਇਹਦੇ ਨਾਲ ਦਾ ਬੰਦਾ ਇੱਕ ਹੋਰ ਆ ਜਿਹਦੀ ਅਸੀਂ ਭਾਲ ਕਰ ਰਹੇ ਆ। ਕੋਈ ਵੀ ਬੰਦਾ ਸੁਰੇਸ਼ ਨਾਂ ਦਾ ਬੰਦਾ ਆ, ਇਹਦੇ ਵੀ ਚੜੋਲੀ ਵਿੱਚ ਲੱਭਦਾ, ਸਾਡੇ ਮੰਦਰ ਕਮੇਟੀ ਨੂੰ ਫਟਾਫਟ ਫੋਨ ਕਰੋ।
ਦੋ ਨਲਕੇ।
ਤੇ ਇਹ ਬੰਦਾ ਦੇਖੋ, ਅਸੀਂ ਮੰਦਰ ਦੇ ਵਿੱਚ ਬੰਦ ਦੇ ਵਿੱਚ ਚਿੱਟਾ ਪੀਂਦਾ ਫੜਿਆ ਗਿਆ ਪਿੰਡ ਚੜੋਲੀ ਵਿੱਚ।
ਬੰਦਾ ਜਿਹਾ ਪਿੰਡ ਦਾ।
ਦੋ ਨਲਕੇ।
ਬਾਕੀ ਜਿਹੜਾ ਬੰਦੇ ਵੀ ਸਾਡੇ ਇੱਧਰ ਚਿੱਟਾ ਵੇਚਦੇ ਨੇ, ਉਹਨਾਂ ਨੂੰ ਵੀ ਅਸੀਂ ਨਾਲ ਲੈਂਦੇ ਫੜ ਲਿਆ ਆ।
ਚੁੱਕ ਕੇ ਲਿਆਉਣਾ ਹੁਣ।
ਬਾਕੀ ਹੁਣ ਅਸੀਂ ਆਪਣੇ ਪਿੰਡ ਦੀ ਜੋ ਵੀ ਇਹਨਾਂ ਪਿੰਡਾਂ ਦੀਆਂ ਪੰਚਾਇਤਾਂ ਇਕੱਠੀਆਂ ਕਰਕੇ ਇਹਦੇ ਸਖਤ ਸਖਤ ਕਾਰਵਾਈ ਕੀਤੀ ਜਾਏਗੀ।
ਆਪਣੇ ਮੋਤਬਰ
ਪੁਲਿਸ ਵਾਲੇ ਕੋਈ ਨਹੀਂ ਸੱਦਣਾ।